ਬਾਈ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਹ ਦੇਖੋ, ਇੱਕ ਨਵੀਂ ਕਿਸਮ ਦੀ ਮਸ਼ੀਨ ਆਈ ਆ, ਮਿੰਨੀ ਮਸ਼ੀਨ ਆਈ ਆ, ਮਿੰਨੀ। ਇਹ ਪਾਪੂਲਰ ਦੇ ਵਿੱਚ ਵੱਢਦੀ ਆ। ਆਹ ਦੇਖੋ, ਜਮਾਂ ਹੀ ਛੋਟੀ ਮਸ਼ੀਨ ਆ, ਪਾਪੂਲਰ ਦੇ ਵਿੱਚ ਕਿਆ ਵਧੀਆ ਵੱਢਦੀ ਆ। 8 ਫੁੱਟ ਦਾ ਇਹਦਾ ਕਟਰ ਆ। ਲਓ, 8 ਫੁੱਟ ਦਾ ਇਹਦਾ ਕਟਰ ਆ ਤੇ ਉਹ ਦਾਣੇ ਪਾਉਣੇ ਵਾਲਾ ਜੌਗਰ ਆ ਜਿਹੜਾ, ਉਹ ਨਾਲੇ ਮੁੜ ਜਾਂਦਾ ਹੈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ। ਲਓ, ਬਹੁਤ ਵਧੀਆ, ਲੇਬਰ ਤੇ ਖਹਿੜਾ ਛੁੱਟ ਜੂਗਾ ਜ਼ਿਮੀਂਦਾਰਾਂ ਦਾ। ਆਹ ਦੇਖੋ, ਪਾਪੂਲਰ ਦੀਆਂ ਲਾਈਨਾਂ ਲੱਗੀਆਂ ਹੋਈਆਂ। ਇਹ 11-11 ਫੁੱਟ ਤੇ ਲਾਈਨ ਆ। ਇਹਨਾਂ ਦੇ ਵਿਚਾਲੇ ਵਿਚਾਲੇ ਆ ਥੋੜ੍ਹੀ ਜਿਹੀ ਰਹਿ ਗਈ, ਕਿਉਂਕਿ ਇਹ ਨੇੜੇ ਸੀਗੇ ਬੂਟੇ। ਯਾਨੀ ਜੇ 15-16 ਫੁੱਟ ਤੇ ਲਾਈਨ ਹੋਵੇ ਤਾਂ ਇਹ ਦੋ ਗੇੜੇ ਲਾਈ ਜਾਂਦੀ ਆ ਹਰੇਕ ਲਾਈਨ 'ਚ। ਬਾਈ, ਸਤਿ ਸ੍ਰੀ ਅਕਾਲ। ਉੱਚੀ ਬੋਲਣਾ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਐਂ ਦੱਸੋ, ਇਹ ਮਸ਼ੀਨ ਫਿਰ ਕੈ ਦਿਨ ਹੋ ਗਏ ਲਿਆਂਦੀ ਨੂੰ ਆਪਾਂ ਨੂੰ?
ਇਹਨੂੰ ਹੋ ਗਏ ਜੀ 20 ਕੁ ਦਿਨ ਹੋ ਗਏ, 15-20 ਦਿਨ।
20 ਦਿਨ ਹੋ ਗਏ?
ਹਾਂਜੀ, ਹਾਂਜੀ।
ਅੱਛਾ, ਕਿਆ ਐਵਰੇਜ ਹੈ ਇਹਦੀ? ਇੱਕ ਕਿੱਲੇ ਨੂੰ ਕਿੰਨਾ ਟਾਈਮ ਲਾਉਂਦੀ ਆ?
ਇਹ ਕਿੱਲੇ ਨੂੰ ਇਹ ਲਾ ਦਿੰਦੀ ਤਕਰੀਬਨ ਘੰਟੇ ਤੋਂ ਸਵਾ ਘੰਟਾ, 1.5 ਘੰਟੇ ਤੱਕ ਦੇ ਵਿੱਚ ਵਿੱਚ ਵੱਢ ਦਿੰਦੀ ਹੈ।
1.5 ਘੰਟਾ ਲਾ ਦਿੰਦੀ ਆ।
ਹਾਂਜੀ, ਹਾਂਜੀ।
ਓਕੇ, ਓਕੇ। ਚਲ, ਬਹੁਤ ਵਧੀਆ ਚੀਜ਼ ਆ। ਕਿਆ ਰੇਟ ਕੀਮਤ ਹੈ ਇਹਦੀ?
ਇਹਦੀ ਕੀਮਤ ਹੈਗੀ ਜੀ 21 ਲੱਖ ਰੁਪਈਆ।
21 ਲੱਖ 'ਚ ਮਿਲੀ ਆ?
ਹਾਂਜੀ, ਹਾਂਜੀ।
ਚਲ ਬਾਈ, ਵਧਾਈਆਂ ਤੈਨੂੰ ਬਹੁਤ ਬਹੁਤ।
ਵਧਾਈਆਂ ਜੀ।
ਗੁੱਡ ਆ ਕੰਮ। Thank you.